ਪੰਜਾਬ ਦੇ ਹਰ ਖਿੱਤੇ ਦੀ ਜਾਣਕਾਰੀ ਲਈ Jujhar time YouTube channel subscribe ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ। Facebook user Jujhar Time page like ਕਰੋ ਅਤੇ Jujhar Times ਦੇ ਸਾਰੇ ਪ੍ਰੋਗਰਾਮਾਂ ਦਾ ਆਨੰਦ ਮਾਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸੰਗਤਾਂ ਦੀ ਹੋਈ ਜਿੱਤ, ਆਖਰਕਾਰ ਓੜਕ ਸਚ ਰਹੀ। ਦੁੱਖ ਭੰਜਨੀ ਬੇਰੀ ਸਾਹਿਬ ਦੇ ਸੰਬੰਧ ਵਿੱਚ ਸਿੱਖ ਸੰਗਤਾਂ ਨੇ ਅਜਿਹਾ ਡਟ ਕੇ ਪਹਿਰਾ ਦਿੱਤਾ ਕਿ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਾਹਿਬ ਜੀ ਨੂੰ ਖੁਦ ਸੋਸ਼ਲ ਮੀਡੀਆ ਅੱਗੇ ਆ ਕੇ ਅਸਿੱਧੇ ਢੰਗ ਨਾਲ ਸੱਚ ਨੂੰ ਕਬੂਲਣਾ ਪਿਆ।
ਮਹਾਰਾਜ ਨੇ ਇਹ ਗੱਲ ਕਹੀ ਸੀ ਕਿ ਬੇਰੀ ਦਾ ਲਾਗੋ ਲਾਗੋਂ ਥੱਲਾ ਖੋਦ ਕੇ ਤੇ ਇਹਦੇ ਵਿੱਚ ਮਿੱਟੀ ਪਾਈ ਜਾਵੇ ਔਰ ਇਹਦੇ ਲਾਗੋਂ ਜਿਹੜਾ ਮਾਰਬਲ ਹੈ ਉਹ ਤਕਰੀਬਨ ਦੋ ਫੁੱਟ ਦੂਰ ਕੀਤਾ ਜਾਵੇ, ਉਹ ਤਕਰੀਬਨ ਦੋ ਫੁੱਟ ਦੂਰ ਕੀਤਾ ਜਾਵੇ, ਉਹ ਤਕਰੀਬਨ ਦੋ ਫੁੱਟ ਦੂਰ ਕੀਤਾ ਜਾਵੇ।
ਹੁਣ ਸਾਡੀ ਬੇਨਤੀ ਹੈ ਕਿ giani jagtar singh ji, ਤੁਸੀਂ ਆਪਣੇ ਬਚਨਾਂ ਤੇ ਖੁਦ ਵੀ ਪਹਿਰਾ ਦੇਣਾ ਹੈ ਤੇ ਜੋ ਆਪ ਜੀ ਨੇ ਆਪਣੀ ਵੀਡੀਓ ਜਾਰੀ ਕਰਕੇ ਸਿੱਖ ਸੰਗਤਾਂ ਨੂੰ ਕਿਹਾ,
ਜਿਹੜਾ ਪਹਿਲਾ ਮਾਰਬਲ ਬਿਲਕੁਲ ਬੇਰੀ ਦੇ ਨਾਲ ਲੱਗਾ ਹੋਇਆ ਸੀ, ਜਿਸ ਦੇ ਕਾਰਨ ਬੇਰੀ ਨੂੰ ਥੱਲਿਓਂ ਕਿਸੇ ਪਾਸਿਓਂ ਹਵਾ ਨਹੀਂ ਸੀ ਲੱਗਦੀ, ਉਹ ਮਾਰਬਲ ਹਟਾ ਕਰਕੇ ਹੁਣ ਦੋ ਫੁੱਟ ਬੇਰ ਤੋਂ ਦੂਰ ਮਾਰਬਲ ਜਿਹੜਾ ਉਹ ਲਾਇਆ ਹੈ। ਹੁਣ ਦੋ ਫੁੱਟ ਬੇਰ ਤੋਂ ਦੂਰ ਮਾਰਬਲ ਜਿਹੜਾ ਉਹ ਲਾਇਆ ਹੈ। ਹੁਣ ਦੋ ਫੁੱਟ ਬੇਰ ਤੋਂ ਦੂਰ ਮਾਰਬਲ ਜਿਹੜਾ ਉਹ ਲਾਇਆ ਹੈ।
ਇਸ ਬਿਆਨ ਦੇ ਉੱਪਰ ਵੀ ਸ਼੍ਰੋਮਣੀ Gurudwara ਪ੍ਰਬੰਧਕ ਕਮੇਟੀ ਤੋਂ ਆਪ ਜੀ ਨੇ ਪਹਿਰਾ ਦਿਵਾਉਣਾ ਹੈ। ਹੁਣ ਇਹ ਆਪ ਜੀ ਦਾ ਫਰਜ਼ ਵੀ ਹੈ ਤੇ ਧਰਮ ਵੀ। ਬਾਕੀ ਆਪ ਜੀ ਭੂਰੀ ਵਾਲਿਆਂ ਦੀ ਸਫਾਈ ਨਾ ਦਿਆ ਕਰੋ ਕਿ ਇਹ ਸਾਰੇ ਕੰਮ ਸ਼੍ਰੋਮਣੀ ਕਮੇਟੀ ਦੇ ਕਹਿਣ ਤੇ ਕਰਦੇ ਨੇ।
ਜਿੱਥੇ ਇਹ ਸੇਵਾ ਬਾਬਾ ਜੀ ਨੂੰ ਦਿੱਤੀ ਗਈ, ਬਾਬਾ ਜੀ ਨੇ ਆਪਣੇ ਤੌਰ ਤੇ ਇੱਥੇ ਆਣ ਕੇ ਇਹ ਸੇਵਾ ਨਹੀਂ ਆਰੰਭ ਕੀਤੀ। ਸ਼੍ਰੋਮਣੀ Gurudwara ਪ੍ਰਬੰਧਕ ਕਮੇਟੀ ਦੇ ਬੇਨਤੀ ਕਰਨ ਤੇ ਬਾਬਾ ਜੀ ਨੇ ਇਹ ਸੇਵਾ ਜਿਹੜੀ ਹੈ ਇਹ ਆਰੰਭ ਕੀਤੀ ਹੈ।
ਦੋ ਜਮਾ ਦੋ ਪੰਜ ਕਹਿਣ ਵਾਲਾ ਵੀ ਤੇ ਮੰਨਣ ਵਾਲਾ ਵੀ, ਦੋਵੇਂ ਦੋਸ਼ੀ ਹੁੰਦੇ ਨੇ। giani jagtar singh ji, ਆਪ ਜੀ ਅੱਗੇ ਬੇਨਤੀ ਹੈ ਕਿ ਦੁੱਖ ਭੰਜਨੀ ਬੇਰੀ ਦੇ ਤਣੇ ਲਾਗਿਓਂ ਦੋ ਫੁੱਟ ਜਗ੍ਹਾ ਛਡਵਾ ਕੇ, ਜਿਵੇਂ ਕਿ ਤੁਸੀਂ ਖੁਦ ਕਿਹਾ,
ਜਿਹੜਾ ਪਹਿਲਾ ਮਾਰਬਲ ਬਿਲਕੁਲ ਬੇਰੀ ਦੇ ਨਾਲ ਲੱਗਾ ਹੋਇਆ ਸੀ, ਜਿਸ ਦੇ ਕਾਰਨ ਬੇਰੀ ਨੂੰ ਥੱਲਿਓਂ ਕਿਸੇ ਪਾਸਿਓਂ ਹਵਾ ਨਹੀਂ ਸੀ ਲੱਗਦੀ। ਉਹ ਮਾਰਬਲ ਹਟਾ ਕਰਕੇ ਹੁਣ ਦੋ ਫੁੱਟ ਬੇਰ ਤੋਂ ਦੂਰ ਮਾਰਬਲ ਜਿਹੜਾ ਉਹ ਲਾਇਆ ਹੈ। ਹੁਣ ਦੋ ਫੁੱਟ ਬੇਰ ਤੋਂ ਦੂਰ ਮਾਰਬਲ ਜਿਹੜਾ ਉਹ ਲਾਇਆ ਹੈ।
ਦੁੱਖ ਭੰਜਨੀ ਬੇਰ ਸਾਹਿਬ ਨੂੰ ਚਾਰ ਚੁਫੇਰੇ ਸ਼ੀਸ਼ਾ ਵੀ ਲਗਵਾ ਦਿਓ। ਵੈਸੇ ਚੰਗਾ ਤਾਂ ਇਹੀ ਸੀ ਕਿ ਇਸ ਦੁੱਖ ਭੰਜਨੀ ਬੇਰ ਸਾਹਿਬ ਨੂੰ ਪੱਕੇ ਕਮਰੇ ਵਿੱਚੋਂ ਆਜ਼ਾਦ ਕਰ ਦਿੱਤਾ ਜਾਂਦਾ। ਸਾਨੂੰ ਪਤਾ ਹੈ ਕਿ ਆਪ ਜੀ ਮਜਬੂਰ ਹੋ, ਕਿਉਂਕਿ ਅੱਜ ਉਹ ਲੋਕ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਕੱਤਰੇਤ ਦੇ ਮੁਖੀ ਬਣੇ ਹੋਏ ਨੇ ਜਿਨ੍ਹਾਂ ਨੂੰ ਆਪ ਜੀ ਗ੍ਰੰਥੀ ਦੇ ਟੈਸਟ ਵਿੱਚੋਂ ਫੇਲ ਕਰ ਚੁੱਕੇ ਹੋ। ਆਪ ਜੀ ਦਾ ਇਸ ਲਈ ਵੀ ਧੰਨਵਾਦ ਕਿ ਆਪ ਜੀ ਨੇ ਅਸਿੱਧੇ ਰੂਪ 'ਚ ਹੀ ਸਹੀ ਇਹ ਸੰਗਤਾਂ ਨੂੰ ਦੱਸਿਆ ਤਾਂ ਹੈ ਕਿ ਬਾਕੀ ਇਤਿਹਾਸਕ ਦਰਖਤ ਖਤਮ ਕਰ ਦਿੱਤੇ ਗਏ ਨੇ।
ਜਿਵੇਂ ਬੇਰ ਬਾਬਾ ਬੁੱਢਾ ਸਾਹਿਬ ਹੈ, ਇਸੇ ਤਰ੍ਹਾਂ ਹੀ ਲਾਚੀ ਬੇਰ ਹੈ ਔਰ ਦੁੱਖ ਭੰਜਣੀ ਬੇਰ ਹੈ। ਇਹ ਤਿੰਨ ਕੀ ਬੇਰੀਆਂ ਨੇ ਜਿਹੜੀਆਂ ਸਾਡੇ ਕੋਲ ਪੁਰਾਤਨ ਨੇ। ਸੋ ਬਾਕੀ ਤਾਂ ਜਿੰਨੇ ਵੀ ਦਰਖਤ ਪਹਿਲਾਂ ਸੀ ਉਹ ਸਾਰੇ ਕੱਟੇ ਕੁੱਟੇ ਗਏ ਨੇ। ਸੋ ਬਾਕੀ ਤਾਂ ਜਿੰਨੇ ਵੀ ਦਰਖਤ ਪਹਿਲਾਂ ਸੀ ਉਹ ਸਾਰੇ ਕੱਟੇ ਕੁੱਟੇ ਗਏ ਨੇ।
ਇਹ ਸਭ ਕਾਰ ਸੇਵਾ ਵਾਲਿਆਂ ਦੀ ਹੀ ਮਿਹਰਬਾਨੀ ਹੋਈ ਹੈ। ਫਿਰ ਵੀ ਸਾਡਾ ਸਹਿਯੋਗ ਆਪ ਜੀ ਨਾਲ ਉਦੋਂ ਤੱਕ ਆਏਗਾ ਜਦੋਂ ਤੱਕ ਆਪ ਜੀ ਆਪਣੇ ਬਚਨਾਂ ਤੇ ਪਹਿਰਾ ਦਿਓਗੇ। ਨਹੀਂ ਤੇ ਤੁਸੀਂ ਆਪਣੀ ਨੌਕਰੀ ਬਚਾਇਓ ਤੇ ਅਸੀਂ ਆਪਣਾ ਇਤਿਹਾਸ ਬਚਾਵਾਂਗੇ। ਉਦੋਂ ਤੱਕ ਜਦੋਂ ਤੱਕ ਗੁਰੂ ਸਾਹਿਬ ਨੇ ਸਾਡੇ ਸਾਹਾਂ ਵਿੱਚ ਸਾਹ ਬਖਸ਼ੇ ਹੋਏ ਨੇ। ਸਿੱਖ ਸੰਗਤਾਂ ਨੂੰ ਇਸ ਫਤਿਹ ਦੀਆਂ ਬਹੁਤ ਸਾਰੀਆਂ ਵਧਾਈਆਂ। ਇਸੇ ਤਰ੍ਹਾਂ ਆਪ ਜੀ ਪਹਿਰਾ ਦਿੰਦੇ ਰਹਿਣਾ, ਪਿਆਰ ਦਿੰਦੇ ਰਹਿਣਾ ਤੇ ਅਰਦਾਸ ਕਰਨਾ ਕਿ Balwinder Singh ਪੜੈਣ ਇਤਿਹਾਸ ਦੇ ਸੱਚ ਨੂੰ ਤੁਹਾਡੇ ਸਾਹਮਣੇ ਰੱਖ ਸਕੇ ਤੇ ਅਸੀਂ ਇਤਿਹਾਸ ਦੇ ਪਹਿਰੇਦਾਰ ਬਣ ਕੇ ਪਹਿਰਾ ਦਈਏ ਤੇ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਇਤਿਹਾਸ ਨੂੰ ਵਿਖਾ ਕੇ ਉਹਨਾਂ ਨੂੰ ਜਾਗਰੂਕ ਕਰੀਏ ਤਾਂ ਕਿ ਉਹ ਸਿੱਖ ਵਿਰਸੇ ਦੇ ਸਹੀ ਵਾਰਸ ਬਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।